ਪੰਜਾਬ ਦਾ ਖੂਬਸੂਰਤ ਸ਼ਹਿਰ Sangrur ਸਮੇਂ-ਸਮੇਂ ਤੇ ਕੀਤੀਆਂ ਪ੍ਰਾਪਤੀਆਂ ਅਤੇ ਪਾਈਆਂ ਝਾਲਾਂ ਲਈ ਚਰਚਾ ਦਾ ਵਿਸ਼ਾ ਰਿਹਾ ਹੈ। ਅੱਜ ਜਿਸ ਨਵੀਂ ਪਿਰਤ ਦੀ ਕਹਾਣੀ ਤੁਹਾਨੂੰ ਸੁਣਾਉਣ ਲੱਗੇ ਹਾਂ, ਉਸ ਬਾਰੇ ਜਾਣ ਕੇ ਤੁਹਾਡਾ ਮਨ ਗਦਗਦ ਹੋਣਾ ਸੁਭਾਵਿਕ ਹੈ। ਇਹ ਪਿਰਤ ਸ਼ਹਿਰ ਦੇ ਵਾਰਡ ਨੰਬਰ ਚਾਰ ਦੇ ਅਫਸਰ ਕਲੋਨੀ ਵਾਸੀਆਂ ਵੱਲੋਂ ਪਾਈ ਜਾ ਰਹੀ ਹੈ।
ਮੇਰਾ ਨਾਮ ਗੁਰਜੀਤ ਸਿੰਘ ਧਾਲੀਵਾਲ, ਮੈਂ ਮਾਰਕੀਟ ਕਮੇਟੀ Sangrur ਚ ਸੁਪਰਡੈਂਟ ਹਾਂ ਜੀ, ਤੇ ਮੇਰੇ ਲਵੇ ਮਾਰਕੀਟ ਕਮੇਟੀ ਮੂਨਕ ਤੇ ਮਾਰਕੀਟ ਕਮੇਟੀ ਚੀਮਾ ਦਾ ਐਡੀਸ਼ਨਲ ਚਾਰਜ ਹੈ।
ਕਲੋਨੀ ਵਾਸੀਆਂ ਵੱਲੋਂ ਮਨਾਈ ਜਾਂਦੀ ਪਰਿਵਾਰਕ ਮਿਲਣੀ ਇਹਨਾਂ ਦਿਨਾਂ ਦੇ ਵਿੱਚ ਚਰਚਾ 'ਚ ਹੈ।
ਤੇ ਈ ਇੱਕ ਸੌ ਤੇਰਾਂ ਨੰਬਰ ਮੇਰਾ ਮਕਾਨ ਹੈ ਜੀ, ਤੇ ਹੈਲਥ ਡਿਪਾਰਟਮੈਂਟ ਦੇ ਵਿੱਚ ਪਿੰਡ ਭਿੰਡਰਾਂ ਦੇ ਵਿੱਚ ਮੈਂ ਅ, ਸੇਵਾ ਨਿਭਾ ਰਿਹਾ ਜੀ। ਬਹੁਤ ਬਹੁਤ ਧੰਨਵਾਦ।
ਦੱਸ ਦਈਏ ਕਿ ਇਸ ਪਰਿਵਾਰਕ ਮਿਲਣੀ ਦਾ ਮੰਤਵ ਵੱਖ-ਵੱਖ ਘਰਾਂ ਦੇ ਵਿੱਚ ਰਹਿ ਰਹੇ ਪਰਿਵਾਰਾਂ ਨੂੰ ਜਾਣਨਾ, ਉਹਨਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਸ਼ਰੀਕ ਹੋਣ ਲਈ ਆਪਸੀ ਭਾਈਚਾਰਕ ਸਾਂਝ ਨੂੰ ਹੋਰ ਵੱਡਾ ਕਰਨਾ ਹੈ। ਜਿੱਥੇ ਇਸ ਪਰਿਵਾਰਕ ਮਿਲਣੀ ਵਿੱਚ ਅਫਸਰ ਕਲੋਨੀ ਦੇ ਬਹੁਗਿਣਤੀ ਪਰਿਵਾਰ ਸ਼ਾਮਲ ਹੁੰਦੇ ਹਨ, ਉੱਥੇ ਹੀ ਨਵੇਂ ਆਏ ਪਰਿਵਾਰਾਂ ਨੂੰ ਆਪਣੇ ਬਾਰੇ ਦੱਸਣ ਲਈ ਮੌਕਾ ਦਿੱਤਾ ਜਾਂਦਾ ਹੈ ਤਾਂ ਜੋ ਆਪਸੀ ਭਾਈਚਾਰਕ ਸਾਂਝ ਨੂੰ ਵਧਾਇਆ ਜਾ ਸਕੇ।
ਅਤੇ ਮਾਸਟਰ ਜੀ ਦੇ ਨਾਲ ਲੱਗਵਾਂ ਮੇਰਾ ਮਕਾਨ ਹੈ ਪਚਾਸੀ ਬਟਾ ਇੱਕ। ਮੈਨੂੰ ਆ ਕੇ ਇੱਥੇ ਬਹੁਤ ਪਰਿਵਾਰ ਮਿਲਣੀ ਵਿੱਚ ਖੁਸ਼ੀ ਮਹਿਸੂਸ ਹੋਈ ਹੈ। ਇਹੋ ਜਿਹਾ ਪ੍ਰੋਗਰਾਮ ਹ- ਹਰ ਸਾਲ ਮਾਸਟਰ ਜੀ ਕਰਾਉਂਦੇ ਹਨ। ਸਾਰਿਆਂ ਦਾ ਧੰਨਵਾਦ, thank you.
ਵਿੱਚ ਕੋਈ ਮਿਲਣੀ ਚ ਪਾ ਲਓ, ਪਾਰਕ ਲਈ ਪਾ ਲਓ, ਉਹ ਪੰਜ ਹਜ਼ਾਰ ਰੁਪਏ ਸਹਾਇਤਾ ਦੇ ਕੇ ਗਏ ਨੇ। ਅਸੀਂ ਉਹਨਾਂ ਦਾ ਵੀ ਇਸ ਸਟੇਜ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਵਿਸ਼ਾਲ ਜੀ, ਰਜੇਸ਼ ਬੰਦੇ।
ਐਨਾ ਹੀ ਨਹੀਂ, ਪਰਿਵਾਰਕ ਮਿਲਣੀ ਕਮੇਟੀ ਵੱਲੋਂ ਜਿੱਥੇ ਨਵੇਂ ਵਿਆਹੇ ਜੋੜਿਆਂ ਨੂੰ ਇਸ ਮੌਕੇ ਸਨਮਾਨਿਤ ਕੀਤਾ ਜਾਂਦਾ ਹੈ, ਉੱਥੇ ਹੀ ਆਪਣੇ ਆਪਣੇ ਖੇਤਰ ਦੇ ਵਿੱਚ ਪ੍ਰਾਪਤੀਆਂ ਕਰਨ ਵਾਲੇ ਬੱਚਿਆਂ ਦਾ ਵੀ ਸਨਮਾਨ ਕੀਤਾ ਜਾਂਦਾ ਹੈ।
ਧੁੰਦ ਜਗ ਚਾਨਣ ਹੋਇਆ, ਫੈਲਿਆ ਚਾਰ ਚੁਫੇਰਾ। ਤਾਂ ਕਰੀਆਂ ਦੇਵਤਿਆਂ ਵੀ ਸਿਫਤਾਂ ਕਰੀਆਂ ਹੱਕ ਸੱਚ ਦੇ ਪੀਰ ਦੀਆਂ। ਭੈਣ ਨਾਨਕੀ ਕਰੇ ਉਡੀਕਾਂ, ਬੈਠੀ ਨਾਨਕ ਵੀਰ ਦੀਆਂ।
ਇਸ ਮੌਕੇ ਜਗਦੇਵ ਕੰਮੋ ਮਾਜਰਾ ਦਾ ਜਾਦੂ ਸ਼ੋਅ ਬੱਚਿਆਂ ਲਈ ਖਿੱਚ ਦਾ ਕੇਂਦਰ ਰਿਹਾ। ਇਸ ਮੌਕੇ ਮੁੱਖ ਮਹਿਮਾਨ ਓਪੀ ਖੰਗਵਾਲ ਹੋਰਾਂ ਨੇ ਕਿਹਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਮੇਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ, ਰਾਮ ਰਾਮ। ਪੰਡਾਲ 'ਚ ਬੈਠੇ ਸਾਰੇ ਸੱਜਣਾਂ ਨੂੰ ਨਮਸਕਾਰ, ਵਾਹਿਗੁਰੂ। ਸਾਡੇ ਸਾਬਕਾ ਸਰਪੰਚ ਸੁਰਿੰਦਰ ਸਿੰਘ ਜੀ ਭਿੰਡਰ, ਜਿਹੜੇ ਹੁਣੇ ਹੁਣੇ ਨਵੇਂ ਐਮਸੀ ਬਣੇ, ਉਹਨਾਂ ਨੂੰ ਤਹਿ ਦਿਲੋਂ ਸਾਰੇ ਕਲੋਨੀ ਤਰਫੋਂ ਮੈਂ ਵਧਾਈ ਦੇਣਾ ਤੇ ਉਹ ਸਾਡੀ ਵਧਾਈ ਕਬੂਲ ਕਰਨ। ਉਸ ਤੋਂ ਬਾਅਦ ਸਾਡੇ ਪਰਮ ਮਾਸਟਰ ਪਰਮਵੀਰ ਜੀ, ਜਿਹੜੇ ਮਾਰਕੀਟ ਤੇ ਪਾਰਕਿੰਗ ਕਮੇਟੀ ਦੇ ਪ੍ਰਧਾਨ ਨੇ, ਜਿਹਨਾਂ ਦੀ ਦੇਖ ਰੇਖ ਵਿੱਚ ਸਾਰੀ ਇਸ ਹਰ ਸਾਲ ਅਸੀਂ ਪਰਿਵਾਰਕ ਮਿਲਣੀ ਕਰਾਉਂਦੇ ਹਾਂ, ਜਿੱਥੇ ਨਵੇਂ ਤੇ ਪੁਰਾਣੇ ਜਿੰਨੇ ਵੀ ਸਾਡੇ ਪਰਿਵਾਰ ਦੇ ਮੈਂਬਰਸ ਨੇ, ਮੈਂ ਕਲੋਨੀ ਦੇ ਵਾਸੀ ਇੱਕ ਦੂਜੇ ਨਾਲ ਸਾਂਝ ਕਰਦੇ ਹਾਂ। ਤੇ ਮੈਂ ਇੱਕ ਧੰਨਵਾਦ ਕਰਦਾ ਸਾਡੇ ਕ੍ਰਿਸ਼ਨ ਸਿੰਘ ਜੀ ਦਾ, ਜਿਹੜੇ ਦੇਖ ਰੇਖ 'ਚ ਅਕਾਊਂਟ ਦਾ ਸਾਰਾ ਹਿਸਾਬ ਰੱਖਦੇ ਆ। ਸਾਰਿਆਂ ਨੂੰ ਮੇਰਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਇੰਨਾ ਕਹਿੰਦੇ ਮੈਂ ਆਪਣਾ ਸਥਾਨ ਲੈਣਾ। ਧੰਨਵਾਦ।
ਅਹ ਹਰਜੀਤ ਜੀ, ਅੱਜ ਜਿਹੜੀ ਸਾਡੇ ਅਫਸਰ ਕਾਲੋਨੀ ਪਾਰਕ ਦੀ ਚੌਥੀ ਵਰ੍ਹੇਗੰਢ ਸੀ। ਅਸੀਂ ਆਏ ਸਾਲ ਜਨਵਰੀ ਮਹੀਨੇ ਕੋਸ਼ਿਸ਼ ਹੁੰਦੀ ਹੈ ਵੀ ਕਲੋਨੀ ਵਾਸੀ ਸਾਰੇ ਇਕੱਠੇ ਹੋਣ। ਸਾਡਾ ਮਕਸਦ ਹੁੰਦਾ ਹੈ ਆਪਸੀ ਪ੍ਰੇਮ ਪਿਆਰ, ਮਿਲਵਰਤਨ, ਸਹਿਯੋਗ। ਜਿੰਨੇ ਸਾਰੇ ਅ, ਕਲੋਨੀ ਦੇ ਵਿੱਚ ਨਵੇਂ ਵਸਿੰਦੇ ਹੁੰਦੇ ਨੇ, ਉਹਨਾਂ ਨਾਲ ਜਾਣ ਪਛਾਣ ਹੋ ਜੇ। ਅੱਜ ਉਹ ਸਾਡੀ ਚਾਰੇ ਪਰਿਵਾਰਕ ਮੇਲਿਆਂ ਦੇ ਵਿੱਚ ਅਸੀਂ ਦੁਪਹਿਰੇ ਇਕੱਠੇ ਹੋ ਕੇ ਲੰਚ ਕੀਤਾ ਹੈ। ਅ, ਤੇ ਇਹਦਾ ਕੋਈ ਹੋਰ ਮਕਸਦ ਨਹੀਂ ਹੁੰਦਾ। ਮਕਸਦ ਹੁੰਦਾ ਸਿਰਫ ਆਪਸੀ ਪ੍ਰੇਮ ਪਿਆਰ, ਮਿਲਵਰਤਨ, ਸਹਿਯੋਗ ਤੇ ਜਾਣ ਪਛਾਣ। ਅਸੀਂ ਉਸ ਨੂੰ ਅ, ਮਤਲਬ ਆਏ ਸਾਲ ਕਰਦੇ ਹਾਂ। ਇਸੇ ਤਰ੍ਹਾਂ ਸਾਡੀ ਕੋਸ਼ਿਸ਼ ਹੈ, ਸਾਨੂੰ ਕਲੋਨੀ ਵਾਸੀ ਇਸ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ ਤੇ ਅਸੀਂ ਕਰਦੇ ਰਹਾਂਗੇ।
ਸੋ ਦੂਸਰਾ ਜੋ ਵਿਸ਼ੇਸ਼ ਗੱਲ ਇਹ ਹੁੰਦੀ ਹੈ ਕਿ ਜੋ ਵੀ ਕੋਈ ਨਵਾਂ ਕਿਸੇ ਨੇ ਕੋਈ ਪ੍ਰਾਪਤੀ ਕਰੀ ਹੁੰਦੀ ਹੈ ਕਲੋਨੀ ਵਿੱਚ, ਉਹਨੂੰ ਇੱਥੇ ਸਨਮਾਨਿਤ ਕੀਤਾ ਜਾਂਦਾ ਹੈ, ਜਾਂ ਕੋਈ ਨਵਾਂ ਵਿਆਹਿਆ ਜੋੜਾ ਜਾਂ ਕਿਸੇ ਤਰ੍ਹਾਂ ਦੀ ਖੁਸ਼ੀ ਕਿਸੇ ਦੇ ਘਰ ਆਈ ਹੈ, ਜਿਸ ਤਰ੍ਹਾਂ ਕਿ ਸਾਡੇ ਇਹ ਇੱਕ ਨਵੀਂ ਜੋੜੀ ਸੀ ਜਿਨ੍ਹਾਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਨਵੀਂ ਵਿਆਹੀ ਜੋੜੀ। ਤੇ ਇੱਕ ਵਿਰਾਜ ਮਨੋਚਾ ਜੀ ਹੈ ਜੋ ਕਿ ਆਈ I T ਵਿੱਚ ਗਏ ਨੇ ਹਾਇਰ ਸਟੱਡੀ ਲਈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਤੀਸਰਾ ਸਾਡੇ ਜਪਨ ਹੈ ਬੇਟੀ ਇੰਦਰਜੀਤ ਜੀ ਦੀ, ਉਹਨਾਂ ਨੂੰ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਜੋ ਰੋਲਰ ਸਕੇਟਿੰਗ ਹਾਕੀ ਵਿੱਚੋਂ ਲੈ ਕੇ ਆਏ ਨੇ, ਉਹਦੇ ਵਾਸਤੇ ਸਨਮਾਨਿਤ ਕੀਤਾ ਗਿਆ। ਸੋ ਇਹ ਕੁਝ ਚੰਗੇ ਉਹ ਨੇ ਤਾਂ ਕਿ ਇਹ ਇਹਦੇ ਨਾਲ ਸਾਡਾ ਇਹ ਕਾਫਲਾ ਅੱਗੇ ਵੱਧਦਾ, ਸਾਰਿਆਂ 'ਚ ਸਹਿਯੋਗ ਬਣਦਾ ਤੇ ਕਲੋਨੀ 'ਚ ਇੱਕ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ।
ਬਹੁਤ ਮਿਹਰਬਾਨੀ। ਕ੍ਰਿਸ਼ਨ ਜੀ, ਚੌਥੀ ਪਰਿਵਾਰਕ ਮਿਲਣੀ ਤੁਸੀਂ ਅਫਸਰ ਕਲੋਨੀ ਦੇ ਵਿੱਚ ਕਰਵਾਈ ਹੈ, ਕੀ ਸੁਨੇਹਾ ਦੇਣਾ ਚਾਹੋਗੇ ਬਾਕੀ ਸ਼ਹਿਰ ਵਾਸੀਆਂ ਨੂੰ?
ਅੱਜ ਦੀ ਇਸ ਚੌਥੀ ਪਰਿਵਾਰਕ ਮਿਲਣੀ ਦੇ ਵਿੱਚ ਮੈਂ ਸਾਡੀ ਸਮੁ- ਕਲੋਨੀ ਨੂੰ ਤੇ ਇਸ ਪੂਰੇ ਸ਼ਹਿਰ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹਾਂਗਾ ਕਿ ਜਿਸ ਤਰ੍ਹਾਂ ਅਸੀਂ ਪਰਿਵਾਰਕ ਮਿਲਣੀ ਬੜੇ ਸਾਦੇ ਢੰਗ ਦੇ ਨਾਲ ਕਰਵਾਉਂਦੇ ਹਾਂ ਤੇ ਲੋਕਾਂ ਦੇ ਵਿੱਚ ਸਾਂਝ ਵਧਾਉਣ ਲਈ ਇੱਕ ਸਾਡਾ ਉਪਰਾਲਾ ਹੈ, ਇਸੇ ਤਰ੍ਹਾਂ ਦੀਆਂ ਜੇ ਪਰਿਵਾਰਕ ਮਿਲਣੀਆਂ ਸਾਰੇ ਸ਼ਹਿਰ ਦੇ ਵਿੱਚ ਹੋਣ ਤਾਂ ਸਾਡੀ ਆਪਸੀ ਸਾਂਝ ਵੱਧ ਸਕਦੀ ਹੈ ਤੇ ਅਸੀਂ ਇੱਕ ਬਹੁਤ ਸੋਹਣਾ ਸਮਾਜ ਹੈ ਜਿਹੜਾ ਉਹ ਸਿਰਜ ਸਕਦੇ ਹਾਂ। ਅਸੀਂ ਉਮੀਦ ਕਰਾਂਗੇ ਸਾਡੀ ਕਲੋਨੀ ਵਾਸੀ ਹੈ ਜਿਹੜੇ ਇਸੇ ਤਰ੍ਹਾਂ ਹੀ ਸਾਡੀ ਇਸ ਪਰਿਵਾਰਕ ਮਿਲਣੀ ਦੇ ਵਿੱਚ ਸਾਂਝ ਨੂੰ ਵਧਾਉਂਦੇ ਰਹਿਣਗੇ ਤੇ ਕਲੋ ਬਾਕੀ ਸ਼ਹਿਰ ਨਿਵਾਸੀਆਂ ਤੋਂ ਵੀ ਅਸੀਂ ਇਹੀ ਉਮੀਦ ਕਰਾਂਗੇ।
ਬਹੁਤ ਮਿਹਰਬਾਨੀ। ਸਾਡੇ ਨਾਲ ਜਪਨਜੋਤ ਨੇ, ਜਿਨ੍ਹਾਂ ਨੇ ਗੋਲਡ ਮੈਡਲ ਜਿਹੜਾ ਜਿੱਤਿਆ। ਜਪਨ, ਕਿਹੜੀ ਗੇਮ ਦੇ ਵਿੱਚ ਤੁਸੀਂ ਗੋਲਡ ਮੈਡਲ ਲੈ ਕੇ ਆਏ?
Roller hockey.
Japan, ਕੀ ਕਹਿਣਾ ਚਾਹੋਗੇ, ਇੱਕ ਸਨਮਾਨ ਤੁਹਾਨੂੰ ਗੋਲਡ ਮੈਡਲ ਨਾਲ ਹੋਇਆ ਤੇ ਇੱਕ ਅੱਜ ਪਰਿਵਾਰ ਨੇ ਸਨਮਾਨ ਕੀਤਾ ਅਫਸਰ ਕਲੋਨੀ ਪਰਿਵਾਰਕ ਮਿਲਣੀ ਦੇ ਵਿੱਚ, ਕਿਸ ਤਰੀਕੇ ਨਾਲ ਦੇਖਦੇ ਹੋ?
ਮੇਰਾ ਕੌਨਫੀਡੈਂਸ ਬਹੁਤ ਵਧੀਆ ਬਹੁਤ ਵਧੀਆ ਹੈ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਮੈਨੂੰ ਇੰਨਾ ਵਧੀਆ ਮੇਰਾ ਕੌਨਫੀਡੈਂਸ ਵਧਾਇਆ ਗਿਆ।
ਕਿੰਨਾ ਕੁ ਸਹਿਯੋਗ ਰਿਹਾ ਤੁਹਾਨੂੰ ਪਰਿਵਾਰ ਦਾ ਤੇ ਤੁਹਾਡੇ ਕੋਚ ਸਾਹਿਬ ਦਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਆਪਣੇ D S O Navdeep sir coach ਦੀ ਬਹੁਤ ਜ਼ਿਆਦਾ thanks ਕਰਦੀ ਉਹਨਾਂ ਨੂੰ, ਉਹਨਾਂ ਕਰਕੇ ਮੈਂ ਪੰਜਾਬ ਲਈ ਮੈਡਲ ਲੈ ਕੇ ਆਈ।
ਬਹੁਤ ਬਹੁਤ ਧੰਨਵਾਦ। ਹਾਂਜੀ ਮੈਮ, ਅੱਜ ਦੀ ਪਰਿਵਾਰਕ ਮਿਲਣੀ ਦੇ ਵਿੱਚ ਕੀ ਸੁਨੇਹਾ ਦੇਣ ਦਾ ਯਤਨ ਹੈ ਤੁਹਾਡਾ?
ਅੱਜ ਦੀ ਪਰਿਵਾਰਕ ਮਿਲਣੀ ਦੇ ਵਿੱਚ ਆਪਸੀ ਭਾਈਚਾਰਕ ਸੈਂ ਸਾਂਝ, ਪ੍ਰੇਮ ਪਿਆਰ ਦਾ ਜਿਹੜਾ ਸੁਨੇਹਾ ਉਹ ਦੇ ਰਹੇ ਹਾਂ ਵੀ ਅੱਜ ਕੱਲ੍ਹ ਦੇਖਦੇ ਹਾਂ ਵੀ ਬੜੇ ਸ਼ਹਿਰਾਂ ਦੇ ਵਿੱਚ ਵੀ ਆਸ ਪੜੋਸ ਦੇ ਵਿੱਚ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਡੇ ਆਲੇ ਦੁਆਲੇ ਕੌਣ ਰਹਿ ਰਿਹਾ। ਇਸ ਵੀ ਇਹ ਪਰਿਵਾਰਿਕ ਮਿਲਣੀ ਕਰ ਵੀ ਕਰਕੇ ਅਸੀਂ ਆਪਸੀ ਭਾਈਚਾਰਕ ਸਾਂਝ ਜਿਹੜੀ ਆ ਵਧਾਉਣਾ ਚਾਹੁੰਦੇ ਹਾਂ ਤੇ ਇਸ ਤਰ੍ਹਾਂ ਵੀ ਮਿਲਣ ਦੇ ਨਾਲ ਜਿਹੜੀ ਹੈ ਉਹ ਸਾਂਝ ਵੱਧਦੀ ਹੈ।
ਹਾਂਜੀ ਮੈਮ, ਅੱਜ ਦੀ ਪਰਿਵਾਰਕ ਮਿਲਣੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਅੱਜ ਚੌਥੀ ਪਰਿਵਾਰਕ ਮਿਲਣੀ ਕਰਨ ਜਾ ਰਹੇ ਹਾਂ। ਸਾਡਾ ਮਕਸਦ ਇਹੀ ਹੈ ਵੀ ਜਿਹੜਾ ਵੀ ਪਰਿਵਾਰ 'ਚ ਕੋਈ ਨਵਾਂ ਜੀ ਆਉਂਦਾ ਹੈ ਨਾ, ਉਹਦੇ ਬਾਰੇ ਵੀ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਜਿਵੇਂ ਇਹ ਬੱਚੇ ਨੇ ਸਾਡੇ, ਇਹਨਾਂ ਦੀ ਨਿਊਲੀ ਮੈਰਿਡ ਹੈ, ਇਹਨਾਂ ਦਾ ਸਾਰਿਆਂ ਨੂੰ ਜਿਹੜੇ ਵੀ ਇਕੱਠੇ ਹੋਏ ਆ ਸਾਰਿਆਂ ਨੂੰ ਪਤਾ ਲੱਗਿਆ ਹੈ। ਤੇ ਸਾਡਾ ਇਹੀ ਮਕਸਦ ਹੈ ਵੀ ਸਾਰੇ ਇਕੱਠੇ ਹੋ ਕੇ ਅਸੀਂ ਭਾਈਚਾਰਕ ਸਾਂਝ ਵਧਾਈਏ। ਹਾਂਜੀ, ਧੰਨਵਾਦ।
ਅੱਜ ਤੁਹਾਡਾ ਸਨਮਾਨ ਹੋਇਆ ਮੈਮ Sangrur ਦੇ ਵਿੱਚ, ਪਰਿਵਾਰਕ ਮਿਲਣੀ ਜਿਹੜਾ ਇੱਕ ਪ੍ਰੋਗਰਾਮ ਇਹ ਹਰ ਸਾਲ ਕਰਦੇ ਨੇ, ਇਹਨੂੰ ਕਿਵੇਂ ਦੇਖਦੇ ਹੋ, ਕਿਵੇਂ ਕਿਵੇਂ ਲੱਗਿਆ ਤੁਹਾਨੂੰ?
ਮੈਨੂੰ ਕਾਫੀ ਵਧੀਆ ਲੱਗਿਆ। ਇੱਥੇ ਆਉਂਦੇ ਸਾਰ ਐਵੇਂ ਲੱਗ ਹੀ ਨਹੀਂ ਰਿਹਾ ਵੀ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਕਿ ਕਿ ਬਹੁਤ ਜ਼ਿਆਦਾ ਨਾ ਆਪਣਾਪਨ ਮਹਿਸੂਸ ਹੋ ਰਿਹਾ ਹੈ। ਤੁਸੀਂ ਇੱਕ ਦੂਜੇ ਨੂੰ ਮਿਲਦੇ ਹੋ ਤਾਂ ਪਤਾ ਲੱਗਦਾ ਹੈ ਕਿ ਆਪਸ 'ਚ ਲੋਕ ਕਿਹੋ ਜਿਹੇ ਨੇ, ਕਿਵੇਂ ਦਾ ਮਿਲਵਰਤਨ ਹੈ, ਤਾਂ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ।
ਉਮੀਦ ਹੈ ਕਿ ਸ਼ਹਿਰ ਦੀ ਅਫਸਰ ਕਲੋਨੀ ਦੇ ਵਾਸੀਆਂ ਵਾਂਗ ਬਾਕੀ ਕਲੋਨੀ ਵਾਸੀ ਵੀ ਇਸ ਪਰਿਵਾਰਕ ਮਿਲਣੀ ਤੋਂ ਜ਼ਰੂਰ ਸੁਨੇਹਾ ਲੈਣਗੇ।